ਸੁਰੇਸ਼ ਜੀ, ਅੱਜ ਫਿਜ਼ੀਓਥੈਰੇਪੀ ਦਾ ਕੈਂਪ ਲੱਗਾ ਅਗਰਵਾਲ ਸਮਾਜ ਸਭਾ ਵੱਲੋਂ, ਕੀ ਕਹਿਣਾ ਚਾਹੋਗੇ?
ਮਹਾਰਾਜਾ ਅਗਰਸੈਨ ਕੀ ਜੈ, ਕੁਲਦੇਵੀ ਮਾਤਾ ਲక్ష్ਮੀ ਕੀ ਜੈ। ਮਹਾਰਾਜਾ ਅਗਰਸੈਨ ਜੀ ਦੀ ਪ੍ਰੇਰਣਾ ਦੇ ਨਾਲ ਅਗਰਵਾਲ ਸਮਾਜ ਸਭਾ ਵੱਲੋਂ ਇਹ ਨੈਰੋਪੈਥੀ ਦਾ, ਫਿਜ਼ੀਓਥੈਰੇਪੀ ਦਾ ਜਿਹੜਾ ਕੈਂਪ ਲਾਇਆ ਜਾ ਰਿਹਾ ਹੈਗਾ, ਜਿਹਦੇ ਵਿੱਚ ਚੰਡੀਗੜ੍ਹ ਤੋਂ ਡਾਕਟਰ ਆਏ ਨੇ ਸਪੈਸ਼ਲ ਔਰ ਬਹੁਤ ਵਧੀਆ ਟ੍ਰੀਟਮੈਂਟ ਹੋ ਰਿਹਾ ਹੈ। ਪੂਰਾ ਵਧੀਆ ਲੋਕਾਂ ਦਾ ਸਹਿਯੋਗ ਮਿਲ ਰਿਹਾ ਹੈ, ਬਹੁਤ ਰਸ਼ ਹੈਗਾ। ਅਗਰਵਾਲ ਸਮਾਜ ਸਭਾ ਸਮੇਂ-ਸਮੇਂ ਤੇ ਜੋ ਹੈ ਬਹੁਤ ਵਧੀਆ ਸਮਾਜ ਦੇ ਭਲਾਈ ਦਾ ਕੰਮ ਕਰਦੀ ਹੈ। ਪਹਿਲਾਂ ਤੋਂ ਹੀ ਅਸੀਂ ਇਹ ਸਮਾਜ ਦੇ ਭਲਾਈ ਦਾ ਕੰਮ ਕਰਦੇ ਆ ਰਹੇ ਹਾਂ। ਮੈਡੀਕਲ ਕੈਂਪ ਲਾਣੇ, ਬਲੱਡ ਕੈਂਪ ਲਾਣੇ, ਇਸ ਤਰ੍ਹਾਂ ਨੈਰੋਥੈਰੇਪੀ ਦੇ ਕੈਂਪ ਲਾਣੇ, ਹੋਰ ਲੋੜਵੰਦਾਂ ਦੀ ਸਹਾਇਤਾ ਕਰਨੀ, ਤੀਰਥ ਯਾਤਰਾ ਕਰਾਣੀ, ਇਸ ਤਰ੍ਹਾਂ ਅਗਰਵਾਲ ਸਮਾਜ ਸਭਾ ਕੋਵਿਡ ਦੇ ਕੈਂਪ ਲਾਏ। ਇਸ ਤਰ੍ਹਾਂ ਅਗਰਵਾਲ ਸਮਾਜ ਸਭਾ ਹਰ ਵਕਤ ਅਗਰਵਾਲ ਸਮਾਜ ਲਈ ਔਰ ਸਾਰੇ ਲੋਕਾਂ ਦੀ ਭਲਾਈ ਦੇ ਲਈ ਸਦਾ ਤਤਪਰ ਰਹਿੰਦੀ ਹੈ। ਅਸੀਂ ਚਾਹੁੰਦੇ ਹਾਂ ਸਾਰੇ ਸਹਿਯੋਗ ਦੇਣ, ਜੋ ਅਗਰਵਾਲਾਂ ਦੇ ਵਿੱਚ ਆਪਣੀਆਂ ਤਰੁੱਟੀਆਂ ਆਈਆਂ ਹੋਈਆਂ ਨੇ, ਉਹਨਾਂ ਨੂੰ ਆਪਾਂ ਦੂਰ ਕਰੀਏ। ਸੋ ਸਾਰੇ ਅਗਰਵਾਲ ਸਮਾਜ ਸਭਾ ਨਾਲ ਜੁੜਨ, ਅਸੀਂ ਤੁਹਾਡੇ ਚੈਨਲ ਰਾਹੀਂ ਇਹੀ ਬੇਨਤੀ ਕਰਦੇ ਹਾਂ ਔਰ ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਅੱਜ ਇੱਥੇ ਆਏ ਹੋ ਔਰ ਬਹੁਤ ਹੀ ਵਧੀਆ ਇਹ ਕੈਂਪ ਹੈਗਾ, ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਹੈ। ਧੂਰੀ 'ਚ ਪਹਿਲੀ ਵਾਰ ਕੈਂਪ ਲੱਗ ਰਿਹਾ ਹੈ। ਸੋ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪ੍ਰਧਾਨ ਜੀ, ਅੱਜ ਅਗਰਵਾਲ ਸਮਾਜ ਸਭਾ ਵੱਲੋਂ ਕੈਂਪ ਲਗਾਇਆ ਗਿਆ ਫਿਜ਼ੀਓਥੈਰੇਪੀ ਦਾ, ਕੀ ਕਹਿਣਾ?
ਅਗਰਵਾਲ ਸਮਾਜ ਸਭਾ ਵੱਲੋਂ ਜਿਹੜਾ ਅੱਜ ਨੈਰੋ ਥੈਰੇਪੀ ਦਾ ਕੈਂਪ ਲਾਇਆ ਜਾ ਰਿਹਾ ਹੈ, ਕਿਉਂਕਿ ਇਹਦੇ ਵਿੱਚ ਅੱਜ ਕੱਲ੍ਹ ਗੋਡਿਆਂ ਦੀ, ਕਮਰ ਦੀ, ਮੋਢਿਆਂ ਦੀ ਇੰਨੀ ਪ੍ਰੋਬਲਮ ਹੈ, ਤਾਂ ਕਿ ਉਹਦੇ ਵਿੱਚ ਅਸੀਂ ਨੇ ਸੋਚਿਆ ਵੀ ਜਿਹੜੇ ਅੱਜ ਚੰਡੀਗੜ੍ਹ ਤੋਂ ਡਾਕਟਰ ਆਏ ਨੇ, ਬਹੁਤ ਹੀ ਵਧੀਆ ਇਹਨਾਂ ਦਾ ਰਿਸਪੌਂਸ ਆ। ਪਹਿਲਾਂ ਵੀ ਸਾਡੇ ਇੱਥੋਂ ਸਾਡੇ ਮੈਂਬਰ ਗਏ ਨੇ, ਤਾਂ ਕਿ ਉਹਨਾਂ ਨੇ ਦੱਸਿਆ ਵੀ ਇਹ ਕੈਂਪ ਸਾਨੂੰ ਜ਼ਰੂਰ ਲਾਉਣਾ ਚਾਹੀਦਾ। ਸੋ ਇੱਥੇ ਜਿਹੜੇ ਅੱਜ ਪੇਸ਼ੈਂਟ ਆਏ ਨੇ, ਬਹੁਤ ਖੁਸ਼ ਹੋ ਕੇ ਗਏ ਨੇ ਤੇ ਵਧੀਆ ਤਰੀਕੇ ਨਾਲ ਕੈਂਪ ਲਾਇਆ ਜਾ।
ਹੁਣ ਤੱਕ ਕਿੰਨੇ ਕੁ ਮਰੀਜ਼ ਆ ਚੁੱਕੇ ਨੇ?
ਹੁਣ ਤੱਕ ਪਚਾਸੀ ਮਰੀਜ਼ ਆਪਣੇ ਡਾਕਟਰ ਸਾਹਿਬ ਚੈੱਕ ਕਰ ਚੁੱਕੇ ਨੇ ਤੇ ਕਾਫੀ ਫੋਨ ਆਈ ਵੀ ਜਾ ਰਹੇ ਨੇ। ਦੋ ਵਜੇ ਤੱਕ ਸਾਡਾ ਕੈਂਪ ਚੱਲੂਗਾ। ਉਮੀਦ ਆ ਸਾਨੂੰ ਵੀ ਡੇਢ ਸੌ ਤੋਂ ਜ਼ਿਆਦਾ ਪੇਸ਼ੈਂਟ ਅੱਜ ਡਾਕਟਰ
ਸਰ, ਕੀ ਨਾਮ ਹੈ ਜੀ?
ਆ ਮੇਰਾ ਨਾਮ ਅਜੇ ਗਾਂਧੀ ਹੈ, ਮੈਂ ਚੰਡੀਗੜ੍ਹ ਤੋਂ ਹਾਂ ਜੀ।
ਅਹ ਸਰ, ਅੱਜ ਅਗਰਵਾਲ ਸਮਾਜ ਵੱਲੋਂ ਇੱਕ ਫਿਜ਼ੀਓਥੈਰੇਪੀ ਕੈਂਪ ਲਗਾਇਆ ਗਿਆ, ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ?
ਅ, ਅਗਰਵਾਲ ਸਮਾਜ ਵੱਲੋਂ ਜਿਹੜਾ ਇਹ ਨਿਊਰੋਥੈਰੇਪੀ ਦਾ ਜਿਹੜਾ ਕੈਂਪ ਲਾਇਆ ਗਿਆ ਹੈ, ਇਹਦੇ 'ਚ ਮੇਰੇ ਨਾਲ ਪੰਜ ਨਿਊਰੋਥੈਰੇਪਿਸਟ ਹੋਰ ਚੰਡੀਗੜ੍ਹ ਤੋਂ ਤੇ ਬਰਨਾਲਾ ਤੋਂ ਆਏ ਹੈ। ਇੱਥੇ ਬਿਨਾਂ ਦਵਾਈ ਦੇ ਇਲਾਜ ਕੀਤਾ ਜਾ ਰਿਹਾ ਹੈ। ਮੈਂ ਧੰਨਵਾਦ ਕਰਦਾ ਅਗਰਵਾਲ ਸਮਾਜ ਦਾ, ਜਿਨ੍ਹਾਂ ਨੇ ਇੱਥੇ ਸਾਨੂੰ ਇਹ ਮੌਕਾ ਦਿੱਤਾ।
ਅੱਜ ਕੱਲ੍ਹ ਦੇਖਿਆ ਜਾ ਰਿਹਾ ਬਿਮਾਰੀਆਂ ਕਾਫੀ ਜਲਦੀ ਵੱਧ ਰਹੀਆਂ ਆ ਰਹੀਆਂ ਨੇ, ਕੀ ਕਾਰਨ ਹੈ?
ਬਿਮਾਰੀਆਂ ਦਾ ਕਾਰਨ ਹੈ ਅਸੀਂ ਜਿਹੜਾ ਬਿਨਾਂ ਸੋਚੇ ਸਮਝੇ ਜੋ ਦਿਲ ਚਾਹੁੰਦਾ ਖਾਈ ਜਾਂਦੇ ਹਾਂ, ਖਾਣ ਪੀਣ ਦਾ ਪਰਹੇਜ਼ ਨਹੀਂ ਕਰਦੇ। ਹਰੇਕ ਦਾ ਸਰੀਰ ਆਪਣਾ ਹੈ, ਕੋਈ ਤੁਹਾਨੂੰ ਡਾਈਟ ਨਹੀਂ ਦੱਸ ਸਕਦਾ, ਤੁਹਾਨੂੰ ਪਤਾ ਤੁਹਾਨੂੰ ਕੀ ਚੀਜ਼ ਸੂਟ ਕਰਦੀ ਹੈ। ਤਾਂ ਹੀ ਪੰਜਾਬੀ 'ਚ ਕਿਹਾ ਕਹਿੰਦਾ, ਕਿਸੇ ਨੂੰ ਮਾਂਹ ਸਵਾਦੀ, ਕਿਸੇ ਨੂੰ ਬਾਦੀ। ਇਸ ਕਰਕੇ ਆਪਦੇ ਸਰੀਰ ਨੂੰ ਆਪ ਜਾਣੋ, ਤੁਹਾਨੂੰ ਕੀ ਸੂਟ ਕਰਦਾ ਹੈ। ਤੁਹਾਡਾ ਕਫ ਵਾਲਾ ਸਰੀਰ ਹੈ, ਤੁਸੀਂ ਕਿਹੜੀਆਂ ਚੀਜ਼ਾਂ ਖਾਣੀਆਂ, ਤੁਹਾਨੂੰ ਕਿਹਦੇ ਨਾਲ ਫਾਇਦਾ ਹੋ ਰਿਹਾ, ਕਿਹਦੇ ਨਾਲ ਤੁਹਾਨੂੰ ਨੁਕਸਾਨ ਹੋ ਰਿਹਾ, ਇਹ ਆਪਦੇ ਸਰੀਰ ਨੂੰ ਜਾਣੋ। ਏਦਾਂ ਹੀ ਦੇਖ ਦੇਖਾ ਦੇਖੀ ਬਾਜ਼ਾਰ ਦਾ ਖਾਣਾ, ਹੋਰ ਖਾਣਾ, ਇਹ ਸਾਰਾ ਇਹ ਸਾਡੇ ਸਰੀਰ ਨੂੰ ਖਰਾਬ ਕਰਦੇ ਆ, ਇਹ ਨਹੀਂ ਖਾਣਾ ਚਾਹੀਦਾ।
ਕਿਹੜਾ ਸਭ ਤੋਂ ਵੱਡੀ ਬਿਮਾਰੀ ਚੱਲ ਰਹੀ ਹੈ ਜੀ ਅੱਜ ਕੱਲ੍ਹ ਲੋਕਾਂ ਨੂੰ, ਅਹ, ਗਰਦਨ ਦੁਖਣਾ ਜਾਂ ਪਿੱਠਾਂ ਜ਼ਿਆਦਾ ਦੁਖਣਾ, ਉਹਦਾ ਮੁੱਖ ਕਾਰਨ ਕੀ ਮੰਨਿਆ ਜਾਂਦਾ?
ਇਹ ਆਮ ਤੁਸੀਂ ਮਾਰਕੀਟ ਜਾਓਗੇ, ਸਾਰਿਆਂ ਦੇ ਜ਼ੁਬਾਨ ਤੇ ਹੈ ਕਿ ਮੇਰੀ ਸਿਟਿੰਗ ਜੌਬ ਹੈ, ਇਸ ਕਰਕੇ ਮੈਂ ਜੀ ਲੈਪਟਾਪ ਤੇ ਕੰਮ ਕਰਦਾ। ਲੈਪਟਾਪ ਤੇ ਅਠਾਰਾਂ ਘੰਟੇ ਕੰਮ ਕਰਨ ਨਾਲ ਗਰਦਨ 'ਚ ਦਰਦ ਨਹੀਂ ਆਣੀ ਚਾਹੀਦੀ। ਇੱਕ ਨਾਰਮਲ ਬੰਦੇ ਨੂੰ ਕੰਮ ਕਰਦੇ ਹੋਏ ਥੱਕਣਾ ਚਾਹੀਦਾ, ਦੁਖਣਾ ਨਹੀਂ ਚਾਹੀਦਾ। ਜੇ ਦੁਖ ਰਿਹਾ, ਇਹਦਾ ਮਤਲਬ ਹੈ ਸਰੀਰ 'ਚ ਕੋਈ ਨਾ ਕੋਈ ਕਮੀ ਹੈ। ਧੁੱਪ 'ਚ ਨਹੀਂ ਜਾਂਦੇ, ਵਿਟਾਮਿਨ ਡੀ ਘੱਟ ਹੈ। ਅਸੀਂ ਬੀ ਬਾਰਾਂ ਘੱਟ, ਹਰ ਚੌਥੇ ਬੰਦੇ ਦਾ ਅੱਜ ਵਿਟਾਮਿਨ ਬੀ ਬਾਰਾਂ ਘੱਟ ਹੈ। ਤਾਂ ਸਿੰਪਲ ਇੱਕ ਖਮੀਰ ਵਾਲੀ ਰੋਟੀ ਰੋਜ਼ ਖਾਣੀ ਸ਼ੁਰੂ ਕਰੋ, ਦਸਾਂ ਦਿਨਾਂ ਬਾਅਦ ਆਪਦਾ ਬੀ ਬਾਰਾਂ ਚੈੱਕ ਕਰਾ ਲਓ। ਖਮੀਰ ਮਣੇ ਦਹੀਂ ਚ ਅ, ਆਟਾ, ਆਟੇ ਦੇ ਅੰਦਰ ਦਹੀਂ ਥੋੜੀ ਜਿਹੀ ਪਾ ਕੇ ਉਹਨੂੰ ਗੁੰਨ ਕੇ ਬਾਹਰ ਰੱਖ ਦਿਓ ਬਿਨਾਂ ਫ੍ਰਿਜ ਦੇ, ਉਹ ਜਿਹੜਾ ਖਮੀਰ ਹੋ ਜਾਏਗਾ, ਉਹ ਫੰਜੇਗਾ ਆਟਾ, ਉਹਦੀ ਰੋਟੀ ਖਾਓ, ਪੰਜ ਦਿਨ ਦਸ ਦਿਨ ਖਾਓ, ਬੀ ਬਾਰਾਂ ਪੂਰਾ ਹੋ ਜਾਏਗਾ। ਪੀਲੇ ਰੰਗ ਦਾ ਪੀਲੇ ਰੰਗ ਦੀ ਬੋਤਲ ਚ ਪਾਣੀ ਜਿਹੜਾ ਬਾਹਰ ਧੁੱਪੇ ਰੱਖ ਕੇ, ਜੇ ਨਹੀਂ ਧੁੱਪੇ ਜਾਣਾ, ਧੁ- ਧੁੱਪੇ ਨਹੀਂ ਜਾਣਾ, ਤਾਂ ਪੀਲੇ ਰੰਗ ਦੀ ਬੋਤਲ ਜਿਹੜੀ ਹੈ, ਕੱਚ ਦੀ ਬੋਤਲ, ਉਹਨੂੰ ਧੁੱਪੇ ਰੱਖ ਦਿਓ ਪਾਣੀ ਦੀ ਭਰ ਕੇ, ਉਹ ਵਾਲਾ ਪਾਣੀ ਪੀ ਲਓ, ਵਿਟਾਮਿਨ ਡੀ ਪੂਰਾ ਹੋ ਜਾਏਗਾ। ਇਹ ਦੋ ਚੀਜ਼ਾਂ ਵੀ ਇੰਨੀਆਂ ਕਰਨੀਆਂ ਸ਼ੁਰੂ ਕੀਤੀਆਂ, ਸਰੀਰ ਠੀਕ ਹੋ ਜਾਏਗਾ।